السلام علیکم۔ ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਉਹਦੇ ਵਿਰੋਧ 'ਚ, ਉਹਦੇ ਖਿਲਾਫ ਗਵਾਹੀ ਵੀ ਆ ਗਈ ਹੈ, ਜਿਹਦੇ ਵਿੱਚ ਇਹ ਸਾਬਤ ਹੋ ਗਿਆ ਹੈ ਕਿ Bikram Singh Majithia ਤੇ ਬਾਦਲ ਪਰਿਵਾਰ ਨੇ ਕਿਸ ਤਰ੍ਹਾਂ ਪੰਜਾਬ ਨੂੰ ਨੁਕਸਾਨ ਪਹੁੰਚਾਇਆ ਹੈ। ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਸੋ ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਜਾਬ ਦੇ ਵਿੱਚੋਂ ਇੱਕ ਬਹੁਤ ਹੀ ਵੱਡੇ ਤਸਕਰ ਨੇ ਗਵਾਹੀ ਭਰ ਦਿੱਤੀ ਹੈ Bikram Singh Majithia ਦੇ ਖਿਲਾਫ। ਪੰਜਾਬ ਦੇ ਇਸ ਤਸਕਰ ਨੇ ਉਹਨਾਂ ਲੋਕਾਂ ਦੀ ਅੱਖਾਂ ਖੋਲ੍ਹ ਦਿੱਤੀਆਂ ਨੇ ਜਿਹੜੇ ਲੋਕ Bikram Singh Majithia ਦੇ ਹੱਕ ਦੇ ਵਿੱਚ ਖੜ੍ਹੇ ਸੀ ਔਰ ਉਲਟਾ ਉਹਨਾਂ ਨੇ ਭਗਵੰਤ ਮਾਨ ਸਰਕਾਰ ਦੀ ਜਿਹੜਾ ਕਿ ਹਮਾਇਤ ਕਰ ਦਿੱਤੀ ਹੈ। ਔਰ ਉਸ ਤਸਕਰ ਦੇ ਮੂੰਹੋਂ ਤੁਹਾਨੂੰ ਮੈਂ ਬਿਆਨ ਵੀ ਸੁਣਾਉਣ ਜਾ ਰਿਹਾ। ਔਰ ਦੂਜੇ ਪਾਸੇ ਵਿਰੋਧੀ ਧਿਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਔਰ ਦੂਜੇ ਪਾਸੇ ਮੁੱਖ ਮੰਤਰੀ ਚੰਨੀ, ਯਾਨੀ ਇਹਨਾਂ ਨੇ ਭਗਵੰਤ ਮਾਨ ਦੇ ਵਿਰੁੱਧ ਬੋਲਿਆ ਕਿ ਭਾਈ ਇਹ Bikram Singh Majithia ਦੇ ਖਿਲਾਫ ਐਕਸ਼ਨ ਕਰਕੇ ਬਹੁਤ ਮਾੜਾ ਕੀਤਾ। ਔਰ ਮੈਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਹੁਣ ਇਹ ਬਹੁਤ ਹੀ ਵੱਡਾ ਪੰਜਾਬ ਦਾ ਤਸਕਰ ਹੈ, ਤੁਸੀਂ ਸਾਰੇ ਇਹਨੂੰ ਅਕਸਰ ਜਾਣਦੇ ਹੋ, ਤਾਂ ਹੁਣ ਉਹਨੇ ਗਵਾਹੀ ਭਰ ਦਿੱਤੀ ਹੈ Bikram Singh Majithia ਦੇ ਖਿਲਾਫ ਹਾਈ ਕੋਰਟ ਦੇ ਵਿੱਚ। ਤਾਂ ਹੁਣ ਤੁਸੀਂ ਦੱਸੋ ਵੀ ਇਹ ਮਾਮਲਾ ਕੀ ਹੈ, ਕਿਉਂਕਿ ਮੈਂ ਤੁਹਾਨੂੰ ਉਹਦਾ ਇੱਕ ਬਿਆਨ ਸੁਣਾਉਣ ਜਾ ਰਿਹਾ। ਕੱਲੀ ਗਵਾਹੀ ਨਹੀਂ, ਬਲਕਿ ਪੂਰੇ ਬਾਦਲ ਪਰਿਵਾਰ ਨੂੰ ਗਾਲਾਂ ਵੀ ਕੱਢੀਆਂ, ਰੱਜ ਪੁੱਜ ਕੇ ਕੱਢੀਆਂ ਨੇ। ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਦਾ ਜਿਹੜਾ ਕਿ ਐਕਸ਼ਨ ਹੈ, ਉਹ ਸੁਖਬੀਰ ਸਿੰਘ ਬਾਦਲ ਤੇ ਵੀ ਹੋਣ ਜਾ ਰਿਹਾ। ਬੀਤੀ ਰਾਤ ਮੈਂ ਇੱਕ ਵੀਡੀਓ ਪਾਈ ਹੈ ਤੇ ਤੁਹਾਡੇ ਸਾਹਮਣੇ ਇਹ ਗੱਲ ਸਿੱਧ ਕੀਤੀ ਹੈ ਕਿ ਭਾਈ ਕੱਲਾ Bikram Singh Majithia ਨਹੀਂ, ਬਹੁਤ ਸਾਰੇ ਲੋਕ ਹਲੇ ਫਸਣੇ ਬਾਕੀ ਨੇ। ਔਰ ਜਿਹੜੇ ਤਸਕਰ ਨੇ ਗਵਾਹੀ ਭਰੀ ਹੈ, ਉਹਨੇ ਬਹੁਤ ਸਾਰੀਆਂ ਪੋਲਾਂ ਖੋਲ੍ਹ ਦਿੱਤੀਆਂ ਨੇ, ਕਿਉਂਕਿ ਦਰਅਸਲ ਦੇ ਵਿੱਚ ਉਹ ਬੰਦਾ ਹੀ ਇਹਨਾਂ ਦਾ, ਉਹ ਨਾਲ ਰਹਿਣ ਵਾਲਾ ਬੰਦਾ ਉਹਨਾਂ ਦਾ ਪੂਰਾ ਜਾਣੂ ਆ, ਕਿਉਂਕਿ ਉਹ ਵੀ ਬਹੁਤ ਵੱਡਾ ਚੋਰ ਠੱਗ ਹੈ ਔਰ ਬਹੁਤ ਹੀ ਵੱਡਾ ਤਸਕਰ ਆ ਪੰਜਾਬ ਦਾ। ਹੁਣ ਤੁਸੀਂ ਇਹ ਵੇਖੋ, ਜਿੰਨੇ ਲੋਕ ਰੌਲਾ ਪਾਉਂਦੇ ਸੀ ਕਿ ਭਾਈ Bikram Singh Majithia ਵਿਰੁੱਧ ਬੋਲਦਾ ਸੀ ਭਗਵੰਤ ਮਾਨ ਦੇ, ਬਹੁਤ ਚੰਗਾ ਕਰਦਾ ਸੀ, ਕਹਿੰਦੇ ਸਰਕਾਰ ਦੀਆਂ ਪੋਲਾਂ ਖੋਲ੍ਹਦਾ ਸੀ, ਪਰ ਅਕਸਰ ਪੰਜਾਬ ਦੇ ਲੋਕ, ਬਾਕੀ ਲੋਕ ਵੀ ਜਾਣਦੇ, ਇਹਨਾਂ ਦੇ ਖੁਦ ਦੇ ਲੋਕ ਵੀ ਜਾਣਦੇ ਨੇ, ਇਹਨਾਂ ਦੇ ਲੀਡਰ ਵੀ ਜਾਣਦੇ ਆ ਅਕਾਲੀ ਦਲ ਦੇ, ਕਿ ਕਿੰਨੀ ਅਸੀਂ ਲੁੱਟ ਮਚਾਈ, ਕਿੰਨਾ ਅਸੀਂ ਯਾਨੀ ਪੈਸਾ ਲੁੱਟਿਆ ਪੰਜਾਬ ਦੇ ਅੰਦਰੋਂ। 25 ਸਾਲ ਤੱਕ ਰਾਜ ਕਰਕੇ ਪੂਰੀ ਯਾਨੀ ਜ਼ਿੰਦਗੀ ਦੀ ਰੋਜੀ ਰੋਟੀ ਖੜ੍ਹੀ ਕਰ ਲਈ ਉਹਨਾਂ ਨੇ। ਔਰ ਦੂਜੇ ਪਾਸੇ ਉਹਨਾਂ ਦੀ ਇੱਕ ਵਾਈਫ ਆ ਜਿਹੜੀ ਹਰਸਿਮਰਤ ਕੌਰ ਸੁਖਬੀਰ ਸਿੰਘ ਬਾਦਲ ਦੀ, ਉਹ ਕੀ ਕਹਿ ਰਹੀ ਸੀ? ਕਹਿੰਦੀ ਭਗਵੰਤ ਮਾਨ ਕਿਹੜੇ ਖੇਤ ਦੀ ਮੂਲੀ ਹੈ, ਸਾਡੇ ਤੇ ਤਾਂ ਕਹਿੰਦੀ ਵੱਡੇ ਵੱਡੇ ਐਕਸ਼ਨ ਨਹੀਂ ਕਰ ਸਕੇ। ਇੱਥੋਂ ਸਿੱਧ ਹੁੰਦਾ ਕਿ ਇਹਨਾਂ ਦੇ ਹੰਕਾਰ ਹਾਲੇ ਵੀ ਝਲਕ ਰਿਹਾ। ਭਾਵੇਂ ਕਹਿੰਦੇ ਸੱਤਾ ਦੇ ਵਿੱਚ ਕੋਈ ਰਹੇ, ਪਰ ਸਰਕਾਰ ਤਾਂ ਸਾਡੀ ਚੱਲਣੀ ਹੈ, ਯਾਨੀ ਹੁਕਮ ਸਾਡੇ ਚੱਲਣੇ ਆ ਪੰਜਾਬ ਦੇ ਅੰਦਰ। ਪੰਜਾਬ ਨੂੰ ਇਹਨਾਂ ਨੇ ਆਪਣੀ ਕਠਪੁਤਲੀ ਬਣਾਇਆ ਹੱਥਾਂ ਦੀ ਕਿ ਪੰਜਾਬ ਸਾਡੇ ਇਸ਼ਾਰਿਆਂ ਤੇ ਨੱਚੂਗਾ। ਪਰ ਅੱਜ ਤੁਹਾਡੇ ਸਾਹਮਣੇ Bikram Singh Majithia ਦੇ ਖਿਲਾਫ ਬੋਲਣ ਵਾਲਾ ਤਸਕਰ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ। ਤਾਂ ਮੇਰੀ ਅਪੀਲ ਆ ਵੀ ਜਿਹੜੇ ਹੀ ਬੰਦੇ ਇਸ ਵੀਡੀਓ ਨੂੰ ਸੁਣ ਰਹੇ ਨੇ, ਬੜੀ ਹੀ ਇਮਾਨਦਾਰੀ ਦੇ ਨਾਲ, ਕਿਉਂਕਿ ਇਹ ਗੱਲਾਂ ਦਰਅਸਲ ਦੇ ਵਿੱਚ ਸੱਚੀਆਂ ਨੇ, ਬਿਲਕੁਲ ਸੱਚੀਆਂ ਨੇ। ਜਦੋਂ ਬੀਤੀ ਰਾਤ ਮਜੀਠੀਆ ਦੇ ਘਰ ਦੇ ਵਿੱਚ ਐਕਸ਼ਨ ਹੁੰਦਾ ਤਾਂ ਉਹਨਾਂ ਦੀ ਘਰਵਾਲੀ ਵੀ ਕਹਿੰਦੀ ਹੈ, ਕਹਿੰਦੀ ਵੀ ਵਿਜੀਲੈਂਸ ਦੇ ਜਿਹੜੇ ਅਫਸਰ ਸੀ ਉਹ ਸਾਡੀਆਂ ਕੰਧਾਂ ਟੱਪ ਕੇ ਆ ਗਏ, ਸਾਡੇ ਨਾਲ ਵੀ ਧੱਕਾ ਮੁੱਕੀ ਕੀਤੀ ਹੈ। ਦਰਅਸਲ ਦੇ ਵਿੱਚ ਇਹ ਵੀ ਗੱਲ ਝੂਠ ਨਿਕਲੀ ਹੈ, ਕਿਉਂਕਿ ਵਿਜੀਲੈਂਸ ਦੇ ਜਿਹੜੇ ਆਫੀਸਰ ਸੀ ਉਹ ਸਾਰੇ ਜਾਣਦੇ ਆ, ਮੀਡੀਆ ਦੇ ਕੈਮਰੇ ਥੱਲੇ ਸੀ ਕਿ ਭਾਈ ਇਹਨਾਂ ਗੱਲਾਂ ਦੇ ਅੰਜਾਮ ਹੁੰਦੇ ਕੀ ਨੇ। ਤੇ ਉਲਟਾ ਇਹਨਾਂ ਨੇ ਬਿਆਨਬਾਜ਼ੀ ਕੀਤੀ, ਕਹਿੰਦੇ ਸਾਡੇ ਤੇ ਭਾਈ ਧੱਕਾ ਮੁੱਕੀ ਕਰਦੇ ਨੇ, ਸਾਡੀਆਂ ਕੰਧਾਂ ਟੱਪ ਆਉਂਦੇ ਨੇ। ਪਹਿਲਾਂ ਤੁਸੀਂ ਹੁਣ ਆਪ ਸਮਝੋ ਕਿ ਵਿਜੀਲੈਂਸ ਨੇ ਜਿਹੜਾ ਛਾਪਾ ਮਾਰਨਾ ਸੀ, ਪਰ ਇਹਨਾਂ ਨੂੰ ਦੱਸ ਕੇ ਮਾਰਨਾ ਸੀ ਕਿ ਜਿਹੜਾ ਤੁਹਾਡਾ ਸਮਾਨ ਉਰਾਂ ਪਰਾਂ ਕਰਦੇ ਹੋ ਤੁਸੀਂ, ਇਹ ਵੀ ਦਰਅਸਲ ਦੇ ਵਿੱਚ ਗਲਤ ਸਿੱਧ ਹੋਈ ਹੈ ਇਹਨਾਂ ਦੀ ਗੱਲ। ਹੁਣ ਜਿਹੜੇ ਤਸਕਰ ਨੇ ਗਵਾਹੀ ਭਰਨ ਦੀ ਗੱਲ ਕਹੀ ਹੈ, ਆਜੋ ਤੁਹਾਨੂੰ ਇਹਦਾ ਬਿਆਨ ਸੁਣਾ ਦਈਏ। ਉਸ ਤੋਂ ਬਾਅਦ ਇਹਨਾਂ ਦੇ ਹੋਰ ਵੀ ਪਰਿਵਾਰ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ। ਤਾਂ ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਔਰ ਮੁੱਖ ਮੰਤਰੀ ਰਹੇ ਚੰਨੀ, ਇਹਨਾਂ ਦੇ ਵੀ ਬਿਆਨਬਾਜ਼ੀ ਜਿਹੜੀ ਹੋਈ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ, ਸੁਣੋ।
ਬਈ ਮੈਂ ਇੱਕ ਬੇਨਤੀ ਕਰਨੀ ਹੈ, ਜਿਹੜਾ ਵੀ ਅਕਾਲੀ ਨਾ ਆਪਣੇ ਦਿਮਾਗ ਵਿੱਚ ਇਹ ਕੀੜਾ ਰੱਖ ਕੇ ਬੈਠਾ ਹੋਵੇ ਵੀ Bikram Singh Majithia ਭਲਾ ਮਾਣਸ ਹੈ, ਮੈਂ ਦੱਸ ਦਿੰਦਾ ਵੀ ਜੇ ਮੈਨੂੰ ਕੋਰਟ ਵਿੱਚ ਬੁਲਾਉਣਾ ਪਿਆ ਗਵਾਹੀ ਵਾਸਤੇ, ਮੈਂ ਗਵਾਹੀ ਦਿਉ। ਮੈਂ ਕਹੂੰ ਵੀ ਇਹ ਹਰਾਮਖੋਰ ਨੇ 10,000 ਕਰੋੜ ਦਾ ਧੰਦਾ ਕੀਤਾ ਚਿੱਟੇ ਦਾ, ਵਪਾਰੀ ਹੈ ਇਹ, ਇਹਨੇ ਹਜ਼ਾਰਾਂ ਨੌਜਵਾਨ ਮਰਵਾਇਆ। ਵੀਡੀਓ ਵਾਇਰਲ ਹੋਈਆਂ ਪਈਆਂ ਨਾ ਮੁੰਡਿਆਂ ਦੀਆਂ, ਜਿਹੜੇ ਕਹਿੰਦੇ ਨੇ ਸਾਡਾ ਘਰ ਮਜੀਠੀਏ ਨੇ ਉਜਾੜਿਆ। ਲੈ ਇੱਕ ਹੋਰ ਗੱਲ ਚੇਤੇ ਆ ਗਈ, ਇਹਦਾ ਜੀਜਾ ਸਾਹਮਣੇ ਆਇਆ ਸੁੱਖਾ ਅਮਲੀ ਗੱਪੀ, ਕਹਿੰਦਾ ਅਸੀਂ ਪੂਰਾ ਅਕਾਲੀ ਦਲ ਮਜੀਠੀਏ ਦੇ ਨਾਲ ਖੜੇ ਆ। ਹਰਾਮਖੋਰੋ, 23 ਤਰੀਕ ਨੂੰ ਵੋਟਾਂ ਦਾ ਰਿਜ਼ਲਟ ਆਇਆ ਸੀ ਲੁਧਿਆਣੇ ਜਿਮਨੀ ਚੋਣ ਦਾ, ਕਿੰਨੀਆਂ ਵੋਟਾਂ ਪਈਆਂ? 8000।
ਯਾਨੀ ਪੰਜਾਬ ਦੇ ਵਿੱਚੋਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਬਹੁਤ ਵੱਡਾ ਤਸਕਰ ਇਹ ਸੀਗਾ ਖੱਚ ਗਿਆਨੀ ਬੂਟਾ ਸਿੰਘ, ਯਾਨੀ ਗੋਲਕ ਚੋਰ ਸੀ, ਅਕਸਰ ਸਾਰੇ ਪੰਜਾਬ ਦੇ ਲੋਕ ਜਾਣਦੇ ਆ। ਪਰ ਅੱਜ ਜਿਹੜੀ ਉਹਨੇ ਗੱਲ ਕਹੀ ਹੈ ਬਿਲਕੁਲ ਸੱਚ ਕਹੀ ਹੈ। ਕਿਉਂ ਕਹੀ ਹੈ? ਕਿਉਂਕਿ ਇਹ ਤਾਂ ਸਾਰਾ ਪੰਜਾਬ ਜਾਣਦਾ ਕਿ ਭਾਈ ਜਿਹੜੇ ਪੰਜਾਬ ਨੂੰ ਲੁੱਟ ਕੇ ਬੈਠੇ 25 ਸਾਲ ਤੋਂ, 25 ਸਾਲ ਤੋਂ ਯਾਨੀ ਇਹਨਾਂ ਨੇ ਲੁੱਟਿਆ ਪੰਜਾਬ ਨੂੰ। ਔਰ ਹੁਣ ਜਿਹੜੇ ਸਾਡੇ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਔਰ ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਕਹਿ ਸਕਦੇ ਜਿਵੇਂ ਕਿ ਚੰਨੀ ਸਾਹਿਬ, ਇਹ ਕਹਿੰਦੇ ਕੀ ਹੈ, ਚਾਹੁੰਦੇ ਕੀ ਨੇ ਦਰਅਸਲ ਦੇ ਵਿੱਚ? ਉਹ ਕਹਿੰਦੇ ਨੇ ਭਗਵੰਤ ਮਾਨ ਸਰਕਾਰ ਨੇ Bikram Singh Majithia ਦੇ ਉੱਤੇ ਐਕਸ਼ਨ ਕਰਕੇ ਬਹੁਤ ਵੱਡਾ ਮਾੜਾ ਕੰਮ ਕੀਤਾ ਹੈ।
ਇਸ ਗੱਲ ਤੋਂ ਵੀ ਸਿੱਧ ਹੁੰਦਾ, ਪੰਜਾਬ ਵਾਲਿਓ ਗੌਰ ਨਾਲ ਸੁਣਨ ਦੀ ਲੋੜ ਹੈ ਇਸ ਗੱਲ ਨੂੰ, ਇਸ ਗੱਲ ਤੋਂ ਸਿੱਧ ਹੁੰਦਾ ਕਿ ਇਹਨਾਂ ਦੀ ਸਾਰਿਆਂ ਦੀ ਰੋਟੀ ਵੀ ਸਾਂਝੀ ਹੈ, ਇਹ ਪੈਗ ਸ਼ੈਗ ਵੀ ਸਾਰੇ ਇਕੱਠੇ ਹੀ ਲਾਉਂਦੇ ਨੇ। ਇਸ ਕਰਕੇ ਇਹਨਾਂ ਨੇ ਉਸ ਬਾਦਲ ਪਰਿਵਾਰ ਦੀ ਹਮਾਇਤ ਕੀਤੀ ਜਿਨ੍ਹਾਂ ਦੇ ਵਿਰੁੱਧ ਪੂਰਾ ਪੰਜਾਬ ਨਹੀਂ ਪੂਰਾ ਮੁਲਕ ਖੜ ਗਿਆ, ਕਿਉਂਕਿ ਮੁਲਕ ਦੇ ਵਿੱਚੋਂ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਘਾਟਾ ਪਿਆ ਸੀ ਉਸ ਸਮੇਂ ਦੇ ਵਿੱਚ। ਅਕਾਲ ਤਖਤ ਸਾਹਿਬ ਜਾ ਕੇ ਜਿਹੜੇ ਲੋਕ ਖੁਦ ਆਪਣੇ ਆਪ ਬਾਰ-ਬਾਰ ਮਾਫੀਆਂ ਮੰਗ ਰਹੇ ਨੇ, ਬਾਰ-ਬਾਰ ਇਹਨਾਂ ਦੇ ਵੱਡੇ ਬਾਦਲ ਦੁਆਰਾ ਵੀ ਮਾਫੀਆਂ ਮੰਗੀਆਂ ਗਈਆਂ, ਭਾਂਡੇ ਵੀ ਧਵਾਏ ਗਏ, ਇਹਨਾਂ ਤੋਂ ਬਹੁਤ ਸਾਰਾ ਕੁਝ ਕਰਵਾਇਆ ਗਿਆ। ਇਹੀ ਮਜੀਠੀਆ ਕਿੰਨੇ ਲੋਕਾਂ ਨੂੰ ਮਰਵਾ ਚੁੱਕਿਆ ਤੁਹਾਨੂੰ ਪਤਾ ਹੈ। ਬਹੁਤ ਸਾਰੇ ਨੌਜਵਾਨ ਚਿੱਟੇ ਦੀ ਭੇਟ ਚੜੇ ਇਹਦੇ ਵਿੱਚ ਹੋਏ ਚਿੱਟੇ ਦੇ ਨਾਲ। ਔਰ ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਤੇ ਵੀ ਬਹੁਤ ਮਾੜੀ ਸ਼ਬਦਾਵਲੀ ਬੋਲੀ। ਔਰ ਉਸ ਤੋਂ ਪਹਿਲਾਂ ਜਿਹੜਾ ਸਾਡੀ ਸਿੱਖ ਕੌਮ ਦਾ ਘਾਣ ਕਰਨ ਵਾਲੇ ਇਹ ਲੋਕ ਸੀ, ਇਹਨਾਂ ਨੂੰ ਦਰਅਸਲ ਦੇ ਵਿੱਚ ਹੁਣ ਸਜ਼ਾ ਮਿਲ ਰਹੀ ਹੈ ਤੇ ਹੁਣ ਕਬੂਲ ਕਰਨੀ ਬੜੀ ਔਖੀ ਲੱਗ ਰਹੀ ਹੈ। ਅੰਮ੍ਰਿਤਪਾਲ ਸਿੰਘ ਤੇ ਕੇਸ ਪਾਉਣ ਵਾਲਾ ਕੌਣ ਹੈ? ਇਹੀ Bikram Singh Majithia, ਜਿਹੜਾ ਕੱਲ ਕਹਿੰਦਾ ਸੀ ਆਪਦੇ ਪੁੱਤਰਾਂ ਨੂੰ ਕਿ ਮੈਂ ਚੱਲਿਆ ਪੁੱਤਰੋ, ਤਕੜੇ ਹੋ ਕੇ ਰਹੋ, ਜਿਵੇਂ ਕਿ ਬਹੁਤ ਵੱਡੀ ਇੱਕ ਜੰਗ ਲੜਨ ਜਾ ਰਿਹਾ ਹੁੰਦਾ ਤੇ ਪਤਾ ਨਹੀਂ ਕਿੱਡੇ ਕੁ ਬਾਦਸ਼ਾਹ ਦਾ ਮੁੰਡਾ ਹੁੰਦਾ। ਸੋ ਪੰਜਾਬ ਇਹਨਾਂ ਗੱਲਾਂ ਦਾ ਵਿਰੋਧ ਕਰ ਰਿਹਾ ਕਿ ਜਿਹੜੀ ਚੁੰਡੀ ਪਹਿਲਾਂ ਤੁਸੀਂ ਵੱਢੀ ਹੈ ਤੇ ਜਦੋਂ ਤੁਹਾਡੇ ਕਿਸੇ ਨੇ ਵੱਢ ਲਈ ਫਿਰ ਦੁੱਖ ਲੱਗਦਾ। ਯਾਨੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਦਾ ਬਿਆਨ ਆਉਂਦਾ, ਉਹ ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਤੇ ਕੇਸ ਪਵਾਉਣ ਵਾਲਾ ਇਹ Bikram Singh Majithia ਪਹਿਲੇ ਨੰਬਰ ਦਾ, ਯਾਨੀ ਇਹਨੇ ਭਗਵੰਤ ਮਾਨ ਸਰਕਾਰ ਨੂੰ ਸਪੋਰਟ ਕੀਤੀ ਤਾਂ ਉਹਨਾਂ ਨੇ ਕੇਸ ਪਾ ਦਿੱਤਾ। ਉਸ ਤੋਂ ਬਾਅਦ ਉਹੀ ਭਗਵੰਤ ਮਾਨ ਸਰਕਾਰ ਜਦੋਂ ਸਕੰਜਾ ਕੱਸਦੀ ਹੈ। ਹੁਣ ਮੈਂ ਇਹਨਾਂ ਸਾਡੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਵਿਰੋਧੀ ਧਿਰਾਂ ਦੇ ਵਿੱਚ ਨੇ, ਉਹ ਚਾਹੁੰਦੇ ਕੀ ਨੇ ਯਾਰ? ਇੱਕ ਪਾਸੇ ਤੇ ਕਹਿੰਦੇ ਭਗਵੰਤ ਮਾਨ ਸਰਕਾਰ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੀ, ਔਰ ਦੂਜੇ ਪਾਸੇ ਜਦੋਂ ਉਸ ਪਰਿਵਾਰ ਤੇ ਐਕਸ਼ਨ ਹੁੰਦਾ ਜਿਹਨੂੰ ਅੱਜ ਤੱਕ ਕੋਈ ਪੰਜਾਬ ਦੇ ਮੁੱਖ ਮੰਤਰੀ ਨੇ ਹੱਥ ਨਹੀਂ ਪਾਇਆ ਸੀ। ਅਸੀਂ ਦਰਅਸਲ ਦੇ ਵਿੱਚ ਭਗਵੰਤ ਮਾਨ ਦੀ ਸਲਾਹੀਤਾ ਕੋਈ ਦਿਲੋਂ ਨਹੀਂ ਕਰ ਰਹੇ, ਪਰ ਗੱਲ ਇਹ ਹੈ ਵੀ ਜਿਹੜੀ ਸੱਚ ਹੈ ਉਹ ਤਾਂ ਧਰਨੀ ਪੈਣੀ ਹੈ। ਜਿਹੜਾ ਭਗਵੰਤ ਮਾਨ ਦੇ ਹੱਥੋਂ ਕੋਈ ਚੰਗਾ ਕੰਮ ਹੋਊਗਾ ਉਹਦੀ ਸਲਾਹੀਤਾ ਤਾਂ ਕਰਾਂਗੇ। ਉਹ ਕੋਈ ਸਾਡਾ ਕੱਟੜ ਕੋਈ ਦੁਸ਼ਮਣ ਵੀ ਨਹੀਂ ਤੇ ਕੋਈ ਬਾਹਲਾ ਵੱਡਾ ਦੋਸਤ ਵੀ ਨਹੀਂ। ਜਿਹੜੀ ਗੱਲ ਹੱਕ ਦੀ ਹੋਊਗੀ ਉਹਦੇ ਵਿੱਚ ਤਾਂ ਬੋਲਣਾ ਬਣਦਾ ਹੀ ਹੈ। 25 ਸਾਲ ਤੋਂ ਲੁੱਟਦਾ ਰਿਹਾ ਪਰਿਵਾਰ, ਕੋਈ ਮੁੱਖ ਮੰਤਰੀ ਦੇ ਵਿੱਚ ਅੱਜ ਤੱਕ ਹਿੰਮਤ ਨਹੀਂ ਹੋਈ ਕਿ ਇਹਨਾਂ ਦੇ ਪਰਿਵਾਰ ਦੇ ਖਿਲਾਫ ਇੱਕ ਸ਼ਬਦ ਵੀ ਬੋਲਦੇ। ਤੇ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਜਿਨ੍ਹਾਂ ਨੇ ਇਸ ਵੱਡੀ ਮੱਛੀ ਤੇ ਵੱਡੇ ਮਗਰਮੱਛਾਂ ਨੂੰ ਹੱਥ ਪਾ ਲਿਆ, ਉਹਨੇ ਕਿਹਾ ਸੀ, ਕਹਿੰਦਾ ਭਾਈ ਸਾਡੇ ਕੋਲ ਸਮਾਂ ਬੜਾ ਘੱਟ ਆ, ਪਰ ਜਿੰਨਾ ਛੇਤੀ ਸਾਨੂੰ ਸਬੂਤ ਮਿਲਣਗੇ ਤੇ ਅਸੀਂ ਇਹਨਾਂ ਦੇ ਉੱਤੇ ਐਕਸ਼ਨ ਜ਼ਰੂਰ ਕਰਾਂਗੇ। ਸੋ ਉਹਨਾਂ ਨੇ ਕੀਤਾ। ਪਰ ਪੰਜਾਬ ਮੈਂ ਤੁਹਾਨੂੰ ਦੱਸ ਦਿਆਂ ਕਿ ਬਹੁਤ ਵੱਡੇ ਪੱਧਰ ਦੇ ਉੱਤੇ 90% ਲੋਕ ਇਸ ਗੱਲ ਦੇ ਹੱਕ ਵਿੱਚ ਨੇ ਭਗਵੰਤ ਮਾਨ ਦੇ ਕਿ ਇਹਨਾਂ ਨੇ ਬਹੁਤ ਵੱਡੇ ਮਗਰਮੱਛ ਨੂੰ ਹੱਥ ਪਾਇਆ ਜਿਹਨੂੰ ਅੱਜ ਤੱਕ ਕੋਈ ਝਾਕਣ ਦੀ ਹਿੰਮਤ ਨਹੀਂ ਕਰਦਾ ਸੀ। ਤੇ ਹੁਣ ਸਾਡੀ ਵੀ ਅਪੀਲ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਜੇ ਤੁਸੀਂ ਇਹ ਵੱਡਾ ਮੱਛ ਫੜਿਆ ਤਾਂ ਪੂਰੀ ਠੋਸ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੇ ਲੋਕਾਂ ਦੀਆਂ ਅੱਖਾਂ ਖੁੱਲਣੀਆਂ ਸੀ, ਉਹ ਤਾਂ ਇਹ ਬਹੁਤ ਵੱਡੇ ਵੱਡੇ ਹਲੇ ਤਸਕਰ ਬੈਠੇ ਨੇ ਜਿਹੜੇ ਉਹਦੇ ਖਿਲਾਫ ਗਵਾਹੀ ਦੇਣਗੇ ਤੇ ਉਹਨੂੰ ਸਜ਼ਾ ਤੱਕ ਪਹੁੰਚਾਉਣਗੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਨਾਲ ਜੁੜੀ ਇੱਕ ਵੱਡੀ ਖਬਰ ਜਿਹੜੀ ਸਾਹਮਣੇ ਆਈ ਹੈ, ਉਹ ਇਹ ਹੈ ਕਿ Bikram Singh Majithia ਦੀ ਸਿਰਫ ਗ੍ਰਿਫਤਾਰੀ ਹੀ ਨਹੀਂ ਹੋਈ, ਬਲਕਿ ਉਹਦੇ ਖਿਲਾਫ ਉਹਦੇ ਜਿਹੜੇ ਉਹਨੇ ਗੁਨਾਹ ਕੀਤੇ ਹੈ, ਉਹਨਾਂ ਦੀ ਗਵਾਹੀ ਵੀ ਆ ਗਈ ਹੈਗੀ ਹੈ। ਵੀਡੀਓ ਦੇ ਵਿੱਚ ਤੁਸੀਂ ਸੁਣਿਆ ਕਿ ਬੂਟਾ ਸਿੰਘ ਗਿਆਨੀ, ਜਿਹੜਾ ਕਿ ਹਮੇਸ਼ਾ ਸਿੱਖਾਂ ਦੇ ਅਗੇਂਸਟ ਬੋਲਦਾ ਹੈਗਾ ਵੈ, ਸਿੱਖ ਪੰਥ ਦੇ, ਪਰ ਅਜ ਉਹ ਵੀ ਜਿਹੜੀ ਹੈ ਉਹ ਹੱਕ ਤੇ ਸੱਚ ਦੀ ਗੱਲ ਕਰਨ ਡਿਆ ਸੀਗਾ ਕਿ ਬਹੁਤ ਸਾਰੇ ਸਬੂਤ ਔਰ ਬਹੁਤ ਸਾਰੀਆਂ ਵੀਡੀਓ ਮੌਜੂਦ ਹੈਗੀਆਂ ਵੈ, ਜਿਹਦੇ ਵਿੱਚੋਂ ਜਾਂ ਜਿਨ੍ਹਾਂ ਦੇ ਜ਼ਰੀਏ ਇਹ ਸਾਬਤ ਹੁੰਦਾ ਹੈ ਕਿ Bikram Singh Majithia ਨੇ ਕਿੰਨਾ ਜ਼ਿਆਦਾ ਚਿੱਟੇ ਦਾ ਧੰਦਾ ਫੈਲਾਇਆ ਸੀਗਾ, ਕਿੰਨਾ ਜ਼ਿਆਦਾ ਕਮਾਇਆ ਹੈਗਾ ਵੈ, ਕਰੋੜਾਂ ਦੇ ਹਿਸਾਬ ਨਾਲ ਇਹਨੇ ਕਮਾਇਆ ਹੈ, ਨੌਜਵਾਨ ਨਸਲ ਨੂੰ ਤਬਾਹ ਕੀਤਾ ਹੈਗਾ ਵੈ। ਬੇਸ਼ੁਮਾਰ ਐਸੇ ਸਬੂਤ ਹੈਗੇ ਹੈ। ਔਰ ਇਹ ਦੂਸਰੇ ਨੰਬਰ ਤੇ ਜਿਹੜੇ ਕਿ ਵਿਰੋਧ ਦੇ ਵਿੱਚ ਆਏ ਹੈਗੇ ਹੈ, ਉਹ ਲੋਕ ਜਿਹੜੇ ਮਾਨ ਸਰਕਾਰ ਉੱਤੇ ਇਹ ਤਾਨੇ ਕੱਸਦੇ ਸੀਗੇ ਕਿ ਸਿਰਫ ਛੋਟੇ ਛੋਟੇ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਦੇ ਉੱਤੇ ਹੱਥ ਪਾਇਆ ਜਾਂਦਾ ਹੈਗਾ ਵੈ, ਉਹਨਾਂ ਨੂੰ ਫੜਿਆ ਜਾਂਦਾ ਹੈ, ਜਿਹੜੇ ਵੱਡੇ ਮਗਰਮੱਛ ਹੈ ਉਹ ਆਪਣਾ ਕੰਮ ਕਰੀ ਜਾਂਦੇ ਹੈਗੇ ਆ। ਤੇ ਜਦੋਂ ਹੁਣ ਵੱਡੇ ਮਗਰਮੱਛਾਂ ਦੇ ਉੱਤੇ ਹੱਥ ਪਾਇਆ ਹੈ ਤੇ ਉਹੀ ਵਿਰੋਧ ਦੇ ਵਿੱਚ ਆ ਗਿਆ ਹੈ ਕਿ ਮਾਨ ਸਰਕਾਰ ਨੇ ਗਲਤ ਕੀਤਾ ਹੈ, ਇਹ ਨਹੀਂ ਸੀ ਕਰਨਾ ਚਾਹੀਦਾ ਹੈਗਾ, ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ। ਵੀਰੋ, ਹੁਣ ਤੁਸੀਂ ਦੱਸਣਾ ਹੈ ਕਿ ਮਾਨ ਸਰਕਾਰ ਦਾ ਜਿਹੜਾ ਫੈਸਲਾ ਹੈ, ਜਿਹੜਾ Bikram Singh Majithia ਤੇ ਬਾਦਲ ਪਰਿਵਾਰ ਦੇ ਖਿਲਾਫ ਹੋ ਰਿਹਾ ਹੈ, ਉਹ ਤੁਹਾਡੇ ਖਿਆਲ 'ਚ ਸਹੀ ਹੈ ਜਾਂ ਗਲਤ ਹੈ? ਤੁਸੀਂ ਕੀ ਰਾਏ ਰੱਖਦੇ ਜੇ, ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।